ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਚੱਲਿਆ ਮੁੱਲਾਪੁਰ। ਮੁੱਲਾਪੁਰ ਆਪਣਾ ਥੋੜ੍ਹਾ ਕੰਮ ਸੀਗਾ ਤੇ ਮੇਰੀ ਕਾਰ ਖਰਾਬ ਸੀਗੀ ਤੇ ਥੋੜ੍ਹੀ ਜਿਹੀ ਪ੍ਰੋਬਲਮ ਦੇਣ ਲੱਗ ਗਈ ਸੀ, ਆਵਾਜ਼ ਕਰਦੀ ਸੀ, ਥੋੜ੍ਹਾ ਜਿਹਾ ਤੇਲ ਸੱਟਦੀ ਸੀਗੀ। ਚਲੋ ਮੈਨੂੰ ਲੱਗਿਆ, ਮੈਂ ਕਿਹਾ ਦਿਖਾ ਲਈਏ। ਅੱਜ ਮੌਸਮ ਵੀ ਬਹੁਤ ਖਰਾਬ ਆ ਤੇ ਚਲੋ ਦੇਖਦੇ ਹਾਂ ਆਪਾਂ, ਚੱਲਦੇ ਹਾਂ, ਠੀਕ ਆ। ਆਪਾਂ ਜਾਵਾਂਗੇ ਜੋਧਾਂ ਵਿੱਚ ਦੀ ਤੇ ਰਸਤੇ ਵਿੱਚ ਦਿਲ ਕੀਤਾ ਕੁਝ ਖਾਵਾਂ ਪੀਵਾਂਗੇ, ਠੀਕ ਆ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ, ਠੀਕ ਆ, ਮਿਲਦੇ ਹਾਂ ਆਪਾਂ ਰਸਤੇ ਵਿੱਚ। ਹਾਂਜੀ, ਆਪਾਂ ਨਿਕਲ ਗਏ ਸੀਗੇ ਘਰੋਂ ਤੇ ਹੁਣ ਆਪਾਂ ਜਾ ਰਹੇ ਹਾਂ। ਰਸਤੇ 'ਚ ਹਲੇ ਪਿੰਡ 'ਚ ਹੀ ਫਿਰਦੇ ਹਾਂ, ਦੇਖ ਲਓ ਪਿੰਡ, ਦੇਖ ਲਓ ਹੁਣ। ਹਲੇ ਪਿੰਡ 'ਚ ਜਾ ਰਹੇ ਹਾਂ ਆਪਾਂ, ਠੀਕ ਆ। ਤੇ ਫਿਰ ਉਸ ਤੋਂ ਬਾਅਦ ਆਪਾਂ ਹੁਣ ਚੇਂਜ ਕਰਤਾ ਹਨਾ, ਪਹਿਲਾਂ ਆਪਾਂ ਜੋਧਾਂ ਵਿੱਚ ਜਾਣਾ ਸੀ, ਹੁਣ ਜੋਧਾਂ ਵਿੱਚ ਨਹੀਂ ਜਾਣਾ ਹੈਗਾ। ਹੁਣ ਆਪਾਂ ਜਾਵਾਂਗੇ ਇੱਧਰ ਚਮਿੰਡਾ ਹੋ ਕੇ, ਚਮਿੰਡਾ, ਢੈਪੀ, ਮੋਹੀ, ਚਾਂਦਪੁਰ, ਮੁੱਲਾਪੁਰ, ਠੀਕ ਆ, ਇੱਧਰ ਹੀ ਜਾਵਾਂਗੇ ਆਪਾਂ, ਠੀਕ ਆ। ਪਹਿਲਾਂ ਉੱਧਰ ਥੋੜ੍ਹਾ ਕੰਮ ਸੀ, ਉਹ ਚੇਂਜ ਕਰਤਾ, ਇਸ ਕਰਕੇ ਹੁਣ ਆਪਾਂ ਇੱਧਰ ਹੀ ਚੱਲਾਂਗੇ। ਤੇ ਮੌਸਮ ਬਾਰਿਸ਼ ਪੈ ਰਹੀ ਆ ਭਾਈ, ਹਲਕੀ ਹਲਕੀ ਫੁਲਕੀ ਫੁਲਕੀ ਬਾਰਿਸ਼। ਤੇ ਚਲੋ ਆਪਾਂ ਲਓ ਜੀ, ਆਹ ਆ ਗਿਆ ਚਮਿੰਡਾ।
ਇਹ ਚਮਿੰਡਾ ਪਿੰਡ ਆ।
ਚੀਂ ਚੀਂ ਬੜੀ ਕਰਨ ਲੱਗੀ ਯਾਰ ਕਾਰ, ਪਤਾ ਨਹੀਂ ਕੀ ਗੱਲ।
ਮੈਂ ਆ ਗਿਆ ਸੀ ਆਪਣੇ ਛੋਟੇ ਭਾਈ ਕੋਲ, ਪੰਮੇ ਕੋਲੇ। ਅਸੀਂ ਜਾਣਾ ਸੀ ਮੁੱਲਾਪੁਰ ਨੂੰ। ਹੁਣ ਇਹ ਕਹਿੰਦਾ ਆਪਾਂ ਪਤੰਗ ਪਹਿਲਾਂ ਚੜਾ ਕੇ ਇੱਕ ਪਤੰਗ ਵੱਢ ਦਈਏ ਵੀ ਫਿਰ ਚੱਲਦੇ ਹਾਂ ਆਪਾਂ। ਹੁਣ ਦੇਖਦੇ ਹਾਂ ਇਹ ਪਤੰਗ ਵੱਢਦਾ ਕਿ ਵਢਾਉਂਦਾ ਵਾ।
ਕਿਹਦਾ ਕਿਹਦਾ ਵੱਢਣਾ ਮੈਨੂੰ ਦੱਸ ਦੇ।
ਇਹ ਕਹਿੰਦਾ ਕਿਹਦਾ ਕਿਹਦਾ ਵੱਢਣਾ ਮੈਨੂੰ ਦੱਸ ਦੇ। ਤੇ ਆਪਾਂ ਉਹ ਪਹਿਲਾਂ ਜਵਾਕ ਚੜਾਉਂਦਾ, ਉਹਦਾ ਹੀ ਵੱਢ ਕੇ ਦਿਖਾ ਤੂੰ। ਉਹ ਚੜਾਉਂਦਾ ਜਵਾਕ ਹੈ ਨਾ, ਦੀਂਦਾ ਵਾ। ਇਹ ਆਹ ਚੜਦਾ ਪਤੰਗ, ਉਹ ਜਵਾਕ ਚੜਾ ਰਿਹਾ ਵਾ। ਚਲੋ ਆਪਾਂ ਦੇਖਦੇ ਹਾਂ, ਠੀਕ ਹੈ ਫਿਰ ਹੁਣ ਇਹ ਕਿਹਦਾ ਵੱਢਦਾ ਤੇ ਕਿਹ ਤੋਂ ਆਪਦਾ ਵਢਾਉਂਦਾ। ਕਿੰਨਾ ਤੂੰ ਆਹ ਹੈ ਕੀ ਕਰਦਾ ਇਹ?
ਹੈਂ? ਮੈਂ ਕੀ ਕਰਦਾ?
ਦੱਸੀ। ਤੜਾਮਾ ਤੜਾਮਾ ਪਾਉਣਾ ਇਹ ਕੀ ਕਹਿੰਦੇ ਨੇ?
ਤੂੰ ਚਾਈਨਾ ਤੋਂ ਆਇਆ, ਤੈਨੂੰ ਨਹੀਂ ਪਤਾ ਕੀ ਕਰਦਾ ਮੈਂ।
ਨਹੀਂ, ਮੈਂ ਚੜਾਇਆ ਨਹੀਂ ਕਦੇ ਇਹ। ਇਹ ਤੜਾਮਾ ਪਾ ਲੀਆਂ ਹੁਣ ਹੈ, ਤੇ ਉਹ ਪਾ ਲੀਆਂ ਪੰਮੇ ਨੇ ਤੜਾਮਾ। ਕਰ ਲਿਆ ਤਿਆਰ ਪਤੰਗ ਨੂੰ। ਦੇਖਦੇ ਆ ਵੀ ਹੁਣ ਤੁਸੀਂ, ਮੈਂ ਐਕਸਾਈਟਮੈਂਟ ਵਧੀ ਪਈ ਆ ਵੀ ਹੁਣ ਇਹ ਪਤੰਗ ਵੱਢੂਗਾ ਜਾਂ ਵਢਾਊਗਾ। ਆਈਬੋ ਆਈਬੋ ਕਰਾਉਣੀ ਆ ਕਿ ਬੋ ਬੋ ਕਰਾਉਣੀ ਆ ਪੰਮੇ? ਓਏ
ਉਹ ਨਹੀਂ ਯਾਰ, ਮੈਂ
ਡੋਡੋ ਕਰਾਉਣੀ ਆ ਕਿਤੇ ਉਹ ਦੀ। ਹਾਂ, ਲਓ ਤੁਹਾਨੂੰ ਦਿਖਾਉਣੀ ਆ ਇਹ।
ਲਓ, ਪਤੰਗ ਹੀ ਟੁੱਟ ਗਿਆ ਉਹਨਾਂ ਦਾ।
ਓ ਚਲੋ ਕੋਈ ਗੱਲ ਨਹੀਂ, ਟੁੱਟ ਗਿਆ ਨਹੀਂ, ਆਈਬੋ ਹੋ ਗਿਆ। ਉਹ ਜੀ ਚੜਾਤਾ ਪਤੰਗ ਬਲੈਕ ਰੰਗ ਦਾ।
ਕਿੱਥੇ ਚੜਾਦਾ?
ਚੜਾ ਚੜਾ, ਚੱਲ ਕੀ ਕਰੀ ਜਾਂਦਾ ਮੈਂ, ਚੰਗੀ ਤਰ੍ਹਾਂ ਚੜਾ ਇਹਨੂੰ। ਚੜਾਇਆ ਵੀ ਕਦੇ? ਮੈਂ ਚੜਾਵਾਂ ਇੱਧਰ? ਜਿਹੜਾ ਚੜਾਉਣਾ ਤੂੰ ਉਹ ਜਿਹਾ ਵੱਢ ਵੀ ਦੇਂਗਾ ਪਤੰਗ, ਦੇਖੀ ਨਾ। ਚੱਲ ਚੱਲ ਚੱਲ, ਚੜ ਗਿਆ ਚੜ ਗਿਆ ਚੜ ਗਿਆ, ਚੱਲ ਚੱਲ।
ਓਏ ਇੱਕ ਯਾਰ ਉਹ ਫਟਿਆ ਹੋਇਆ।
ਫਿਰ ਟੇਪ ਜੀ ਲਾ ਲੈਣੀ ਸੀਗੀ।
ਓਏ ਉਹ ਹੈ ਨਹੀਂ ਮੇਰੇ ਕੋਲੇ। ਪਤੰਗ ਤਾਂ ਸਾਰੇ ਗਿੱਲੇ ਹੋ ਗਏ।
ਚੱਲ ਚੜ ਗਿਆ ਚੜ ਗਿਆ ਚੜ ਗਿਆ ਚੜ ਗਿਆ। ਜਾ ਯਾਰ ਪੰਮਿਆ, ਟੇਪੀ ਲੱਗਣ, ਟੇਪ ਲਾ ਦੇ ਇੱਥੇ ਫਿਰ।
ਯਾਰ ਇੱਥੇ ਟੇਪੀ ਲੱਗਣ ਵਾਲੀ ਆ।
ਕੀ ਹੋ ਗਿਆ?
ਸਬਜ਼ੀ ਲੈ ਲਈ ਪੁੱਛ ਮਾੜਾ ਜਿਹਾ।
ਕੀ ਲੈਣਾ?
ਸਬਜ਼ੀ ਲੈ ਲਈ ਕੋਈ ਪੁੱਛੀ।
ਸਬਜੀ
ਸਬਜ਼ੀ ਸਬਜ਼ੀ।
ਸਬਜੀ। ਪਤੰਗ ਫਟ ਗਿਆ ਸੀਗਾ, ਹੁਣ ਟੇਪ ਲਾਈ ਹੈ ਤੇ ਯਾਰ, ਤੇ ਮੈਨੂੰ ਲੱਗਦਾ ਟੇਪ ਲੱਗ ਗਈ ਆ, ਹੁਣ ਚੜਾਵਾਂਗੇ। ਚੱਲ ਪੰਮੇ ਹੁਣ ਚੜਾ ਦੇ ਯਾਰ ਕਰਾਂ, ਸਾਡਾ ਤਾਂ ਪਤੰਗ ਹੀ ਨਹੀਂ ਚੜਦਾ ਯਾਰ। ਉਹ ਜਵਾਕ ਤਾਂ ਫਰਾਟੇ ਮਾਰ ਰਿਹਾ ਵਾ। ਲੈ, ਲੈ, ਸਾਡੇ ਵੱਲ ਨਹੀਂ, ਤੂੰ ਲਾ ਨਜ਼ਰ।
ਇੱਧਰ ਲਾ ਦੇ, ਇੱਧਰ ਲਾ ਦੇ।
ਆ ਦੇ ਦੇਖ, ਲੈ ਲੈ ਲੈ, ਤੂੰ ਸੌਣ ਦੇਣਾ ਫਰਾਟੇ ਦੇ ਵਿੱਚ। ਇਹ ਆਹ ਦੇ ਲੈ, ਉਹ ਹੈਗਾ ਜਵਾਕ ਦਾ ਪਤੰਗ ਤੇ ਉਹ ਬੈਠਾ ਜਵਾਕ ਬਈ ਖੜਾ ਚੜਾਉਂਦਾ ਵਾ।
ਸਭ ਬੰਦ ਕਰ ਦੇਣੇ ਆ, ਸਭ ਬੰਦ ਕਰ ਦੇਣੇ।
ਸਭ ਸਭ ਵੜ ਦੇਣਾ ਜਦੋਂ ਪੰਮੇ ਨੇ ਚੜਾ ਦੇਣਾ, ਸਭ ਜਵਾਕ ਜਵੂਕ ਜੇ ਵੜ ਦੇਣੇ ਆ ਪਤੰਗ।
ਉਹ ਗਾਂਹ ਵਾਲੇ ਜਿਹੜੇ ਚੜਦੇ ਆ ਸਾਰੇ ਵੜ ਦੇ।
ਹੁਣ ਉਹਦਾ ਡਿੱਗ ਗਿਆ, ਹੁਣ ਲੱਗੂ ਪੇਚਾ ਤੇ ਦਿਖਾਉਂਦਾ ਉਹਨੂੰ ਪੇਚਾ ਪਾਉਂਦਾ ਪੰਮਾ ਹੈ। ਆ ਜਾ ਪੰਮੇ, ਪੰਮੇ ਕਰਦੀ ਕਿਆ ਚੰਗਾ ਫਸਾ ਲਾ, ਫਸਾ ਲਾ ਨਾ।
ਹੁਣ ਫਸਾ ਲਿਆ ਤਾਂ ਗੱਲ ਆ ਕੋਈ।
ਹੁਣ ਤੂੰ ਸੱਟ ਲਿਆ ਥੱਲੇ ਯਾਰ, ਤਾਂ ਚੱਕ ਲਾ ਉਹਨੂੰ, ਊਂ ਵੀ ਡਿੱਗਣਾ ਹੀ ਆ, ਵਢਾ ਲਾ। ਚੱਲ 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 ਪੰਮੇ, ਪਾ ਲਾ ਪੇਚਾ ਹੁਣ। ਨਾ ਨਾ। ਉਹ ਚੱਕ ਪੈ ਗਿਆ। ਨਹੀਂ ਨਹੀਂ, ਉੱਤੇ ਧਰੇਗਾ ਉਹਦੇ। ਇਹ ਹੁਣ ਪੈ ਗਿਆ ਪੇਚਾ ਬਾਈ। ਉਹ ਵੱਢਤਾ, ਉਹ ਬੱਲੇ। ਲੈ ਵੀ ਪੰਮੇ ਨੇ ਸੱਚੀ ਪਤੰਗ ਵੱਢਤਾ। ਠੀਕ ਆ, ਚੜ੍ਹਾਈ ਆ ਬਈ ਇਹਦੀ। ਚਲ ਠੀਕ ਆ ਫਿਰ, ਅਸੀਂ ਚੱਲਦੇ ਆ ਮੁੱਲਾਪੁਰ ਨੂੰ। ਠੀਕ ਆ, ਆਪਾਂ ਮਿਲਦੇ ਆ ਮੁੱਲਾਪੁਰ। ਹਾਂ, ਤੂੰ ਕੁਛ ਕਹਿਣਾ ਪੰਮੇ?
ਕੀ ਕਹਿਣਾ?
ਕਹਿ ਦੇ ਕੁਛ ਕਹਿਣਾ, ਕੀ ਕਹਿਣਾ ਵਾ?
ਆਡੀ ਆ ਸਾਡੇ ਕੋਲ।
ਉਹ ਤੂੰ ਬਸ ਕਰਿਆ ਕਰ।
ਚਲ ਆ ਚੱਲੀਏ।
<laughs>
ਵੀ ਜੱਟ ਬਿੱਲੋ ਬਹੁਤ ਨੇ ਨਾ।
ਹਾਂਜੀ, ਆਪਾਂ ਜਿਹੜੇ ਕੰਮ ਆਏ ਸੀ ਮੁੱਲਾਪੁਰ, ਉਹ ਆਪਣਾ ਕੰਮ ਹੋ ਗਿਆ। ਤੇ ਹੁਣ ਉੱਥੇ ਅਸੀਂ ਬਰਗਰ, ਭੁੱਖ ਲੱਗੀ ਸੀ, ਕਹਿੰਦਾ ਬਰਗਰ ਖਾਣੇ ਆ। ਬਰਗਰ ਬਾਈ ਬਣਾ ਰਿਹਾ ਵਾ ਉਹਦੇ, ਦੇਖੋ ਠੀਕ ਆ। ਤੇ ਬਰਗਰ ਖਾਵਾਂਗੇ ਤੇ ਬਰਗਰ ਖਾ ਕੇ ਫਿਰ ਪਿੰਡ ਨੂੰ ਚੱਲਾਂਗੇ, ਠੀਕ ਆ। ਤੇ ਇਹਨੂੰ ਆਪਾਂ ਇੱਥੇ ਪਿੰਡ ਲਾ ਦਾਂਗੇ, ਠੀਕ ਆ। ਤੇ ਉਸ ਤੋਂ ਬਾਅਦ ਮੈਂ ਪਿੰਡ ਨੂੰ ਜਾਊਂਗਾ। ਤੇ ਚਲੋ ਫਿਰ ਆਪਾਂ ਮਿਲਦੇ ਹਾਂ, ਠੀਕ ਆ। ਲੈ ਮਸ਼ਹੂਰੀ ਕਰ ਲਈ ਫਿਰ ਬਾਈ ਦੀ। ਇਹ ਆਪਣੇ ਵੀਰੇ ਦਾ ਨਾ ਪਰਮ ਲਗਜ਼ਰੀ ਕਾਰ, ਠੀਕ ਆ, ਵਿਆਹ ਸ਼ਾਦੀਆਂ ਲਈ ਹਨਾ। ਤੇ ਗੱਡੀ ਗੁੱਡੀ ਬੁੱਕ ਕਰਾਉਣੀ ਹੁੰਦੀ ਆ ਤਾਂ ਆਹ ਨੰਬਰ ਤੇ ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗਾ, ਠੀਕ ਆ। ਤੇ ਤੁਸੀਂ ਕਰ ਦਿਓ, ਠੀਕ ਆ, ਬਾਈ ਬਣ ਕੇ ਸਪੋਰਟ ਬਾਈ ਦੀ, ਠੀਕ ਆ। ਚਲੋ ਠੀਕ ਹੈ, ਓਕੇ ਬਾਏ।